ਪੜ੍ਹਾਈ ਪੂਰੀ ਹੋਣ ਮਗਰੋਂ ਹੀ ਮੇਰਾ ਵਿਆਹ ਹੋ ਗਿਆ। ਮੈਂ ਨਵੇਂ ਪਰਿਵਾਰ ਨੂੰ ਸਮਝਣ ਲਈ ਆਪਣਾ ਸਮਾਂ ਦੇਣ ਲੱਗੀ। ਕੁਝ ਜ਼ਿੰਮੇਵਾਰੀਆਂ ਵੀ ਵਧ ਗਈਆਂ ਸੀ। ਪਰ ਫਿਰ ਵੀ ਮੇਰੀ ਪੱਕੀ ਸਹੇਲੀ ਗੁਰਮੀਤ ਕਦੇ-ਕਦੇ ਵਟਸਐਪ 'ਤੇ ਮੈਸੇਜ ਕਰ ਹਾਲ-ਚਾਲ ਪੁੱਛ ਲੈਂਦੀ ਸੀ। ਪਰ ਕਾਲ 'ਤੇ ਗੱਲ ਕਰਨ ਦਾ ਸਮਾਂ ਦੋਹਾਂ ਕੋਲ ਹੀ ਨਹੀਂ ਸੀ। ਮੇਰੇ ਕੋਲ ਬੱਚਾ ਹੋਇਆ ਤੇ ਮੈਂ ਉਸਦੀ ਦੇਖਭਾਲ ਵਿੱਚ ਪਹਿਲਾਂ ਤੋਂ ਵੀ ਜ਼ਿਆਦਾ ਵਿਅਸਤ ਹੋ ਗਈ। ਇੱਦਾਂ ਹੀ 4 ਕੁ ਸਾਲ ਦਾ ਸਮਾਂ ਬੀਤ ਗਿਆ ਤੇ ਸਾਲ ਕੁ ਤੋਂ ਬਾਅਦ ਕਦੇ ਗੁਰਮੀਤ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ। ਕਰੋਨਾ ਕਰਕੇ ਜਦ ਲਾਕਡਾਊਨ ਹੋ ਗਿਆ, ਮਈ ਦੇ ਅਖੀਰ ਵਿੱਚ ਇੱਕ ਦਿਨ ਮੇਰਾ ਬੇਟਾ ਆਪਣੀ ਦਾਦੀ ਕੋਲ ਖੇਡ ਰਿਹਾ ਸੀ। ਮੈਂ ਗੁਰਮੀਤ ਨੂੰ ਕਾਲ ਲਾ ਲਈ। ਗੁਰਮੀਤ ਨੇ ਝੱਟ ਕਾਲ ਲੈ ਲਈ, ਜਿਵੇਂ ਮੇਰੇ ਫੋਨ ਦਾ ਇੰਤਜ਼ਾਰ ਕਰ ਰਹੀ ਹੋਵੇ। ਅਸੀਂ ਗੱਲਾਂ ਕਰਨ ਲੱਗ ਪਈਆਂ। ਸਾਨੂੰ ਕਾਲਜ ਦਾ ਸਮਾਂ ਯਾਦ ਆ ਗਿਆ। ਮੈਨੂੰ ਪਤਾ ਸੀ ਕਿ ਗੁਰਮੀਤ ਦਾ ਬਹੁਤ ਸਾਲਾਂ ਤੋਂ ਗੁਰਵਿੰਦਰ ਨਾਲ ਪਿਆਰ ਹੈ। ਗੁਰਮੀਤ ਨੇ ਗੁਰਵਿੰਦਰ ਨਾਲ ਹੀ ਵਿਆਹ ਕਰਾਉਣਾ ਸੀ। ਗੁਰਵਿੰਦਰ ਕਹਿੰਦਾ ਸੀ ਕਿ ਮੈਨੂੰ ਕਿਸੇ ਵਧੀਆ ਨੌਕਰੀ 'ਤੇ ਲੱਗ ਜਾਣ ਦੇ, ਫਿਰ ਆਪਣੇ ਘਰ ਦੇ ਮੰਨ ਜਾਣਗੇ। ਕਾਲਜ ਸਮੇਂ ਹੀ ਗੁਰਵਿੰਦਰ ਬਾਹਰ ਵੀ ਚਲਾ ਗਿਆ ਸੀ। ਮੈਂ ਕਾਲ 'ਤੇ ਹੱਸਦੇ ਹੋਏ ਕਿਹਾ ਕਿ ਸਾਡੇ ਜੀਜੇ ਨੂੰ ਬੁਲਾ ਲਾ ਇੱਧਰ ਤੇ ਵਿਆਹ ਵੀ ਦਿਖਾ ਦੇ ਆਪਦਾ। ਗੁਰਮੀਤ ਕਹਿੰਦੀ, ਹੁਣ ਮਨ ਨਹੀਂ ਕਰਦਾ ਵਿਆਹ ਕਰਵਾਉਣ ਦਾ। ਮੈਂ ਹੈਰਾਨ ਹੁੰਦੇ ਪੁੱਛਿਆ ਵੀ ਤੇਰੇ ਤੇ ਕਿੰਨੇ ਸੁਪਨੇ ਸੀ ਕਿ ਗੁਰਵਿੰਦਰ ਨਾਲ ਵਿਆਹ ਤੋਂ ਬਾਅਦ ਜ਼ਿੰਦਗੀ ਕਿੱਦਾਂ ਕੱਢਣੀ ਐ। ਗੁਰਮੀਤ ਰੋ ਪਈ। ਮੈਨੂੰ ਲੱਗਾ ਲੜ ਪਏ ਹੋਣੇ ਤਾਂ ਰੋ ਰਹੀ ਐ, ਕਿਉਂਕਿ ਉਸ ਤੋਂ ਦੂਰ ਹੋਣ ਤੋਂ ਡਰ ਤੋਂ ਹੀ ਕਮਲੀ ਰੋ ਪੈਂਦੀ ਸੀ। ਗੁਰਮੀਤ ਰੋਈ ਜਾ ਰਹੀ ਸੀ। ਮੈਨੂੰ ਲੱਗਾ ਕਿ ਮੈਂ ਉਸਦੀ ਕਿਸੇ ਦੁਖਦੀ ਰਗ ਨੂੰ ਦਬਾ ਦਿੱਤਾ ਹੈ। ਮੈਂ ਕਿਹਾ, ਰੋਈ ਜਾਏਂਗੀ ਜਾਂ ਦੱਸੇਂਗੀ ਵੀ ਕੁਝ? ਕਹਿੰਦੀ, ਸਭ ਕੁਝ ਖਤਮ ਹੋ ਗਿਆ। ਗੁਰਵਿੰਦਰ ਨੇ ਪਿਛਲੇ ਸਾਲ ਅਪ੍ਰੈਲ ਮਹੀਨੇ ਵਿੱਚ ਵਿਆਹ ਕਰਵਾ ਲਿਆ। ਮੈਨੂੰ ਸੁਣ ਕੇ ਬੜਾ ਧੱਕਾ ਲੱਗਾ। ਮੈਂ ਕਿਹਾ ਕਿ ਜਦ ਉਹ ਵਿਆਹ ਕਰਵਾ ਰਿਹਾ ਸੀ, ਤੂੰ ਬੋਲੀ ਕਿਉਂ ਨਹੀਂ ਕੁਝ? ਤਾਂ ਕਹਿੰਦੀ ਕਿ ਮੈਨੂੰ ਉਹਨੇ ਦੱਸਿਆ ਹੀ ਇੱਕ ਰਾਤ ਪਹਿਲਾਂ ਕਿ ਕੱਲ੍ਹ ਨੂੰ ਮੇਰਾ ਵਿਆਹ ਹੈ। ਮੇਰੇ ਕੋਲ ਤੇ ਗਲਤੀ ਪੁੱਛਣ ਦਾ ਸਮਾਂ ਵੀ ਨਹੀਂ ਸੀ ਕਿ 11 ਸਾਲ ਦਾ ਗੂੜ੍ਹਾ ਰਿਸ਼ਤਾ ਛੱਡਣ ਦੀ ਵਜ੍ਹਾ ਹੀ ਦੱਸ ਜਾਵੇ ਕਿ ਕੀ ਗਲਤੀ ਕੀਤੀ ਸੀ ਮੈਂ।
ਮੈਨੂੰ ਬੜਾ ਦੁੱਖ ਲੱਗਾ। ਮੈਂ ਗੱਲ ਬਦਲਦੇ ਕਿਹਾ, ਚੱਲ ਕੋਈ ਨਾ, ਉਸ ਤੋਂ ਵਧੀਆ ਹੀ ਮਿਲੂ ਕੋਈ। ਗੁਰਮੀਤ ਕਹਿੰਦੀ ਕਿ ਨਹੀਂ, ਸ਼ਾਇਦ ਹੁਣ ਬਹੁਤ ਦੇਰ ਹੋ ਗਈ ਹੈ। ਫਿਰ ਕਹਿੰਦੀ, ਪਹਿਲੀ ਗੱਲ ਤੇ ਹੁਣ ਮਨ ਨਹੀਂ ਕਰਦਾ ਵਿਆਹ ਕਰਾਉਣ ਨੂੰ, ਤੇ ਦੂਜਾ ਗੁਰਵਿੰਦਰ ਦੇ ਇੰਤਜ਼ਾਰ ਵਿੱਚ ਬਹੁਤ ਸਮਾਂ ਬੀਤ ਗਿਆ ਤੇ ਵਿਆਹ ਦੀ ਉਮਰ ਵੀ ਉਸ ਇੰਤਜ਼ਾਰ ਵਿੱਚ ਚਲੀ ਗਈ। ਹੁਣ ਇਸ ਉਮਰ ਵਿੱਚ ਵਿਆਹ ਨਹੀਂ, ਸਿਰਫ ਸਮਝੌਤਾ ਹੁੰਦਾ ਹੈ, ਜਿਸ ਸਮਝੌਤੇ ਨੂੰ ਕਰਨ ਲਈ ਫਿਰ ਕਿਸੇ ਉੱਤੇ ਵਿਸ਼ਵਾਸ ਕਰਨਾ ਪਊ ਤੇ ਦਿਲ ਟੁੱਟ ਗਿਆ ਤਾਂ ਵਿਸ਼ਵਾਸ ਨਹੀਂ ਕਰ ਸਕਦੇ। ਗੁਰਮੀਤ ਕਹਿੰਦੀ ਕਿ ਸੱਚ ਸੱਚ ਦੱਸ ਨਹੀਂ ਸਕਦੀ ਤੇ ਝੂਠ ਮੈਂ ਬੋਲ ਨਵਾਂ ਰਿਸ਼ਤਾ ਨਿਭਾ ਨਹੀਂ ਸਕਦੀ। ਰੋਂਦੀ ਹੋਈ ਬੋਲੀ, ਸਹੀ ਕਿਹਾ ਕਿਸੇ ਨੇ, ਪਹਿਲਾ ਪਿਆਰ ਭੁੱਲਣਾ ਬਹੁਤ ਔਖਾ ਹੁੰਦਾ ਹੈ। ਗੁਰਮੀਤ ਰੁਕ ਕੇ ਬੋਲਦੀ ਕਿ ਗੁਰਵਿੰਦਰ ਤਾਂ ਆਪਣੇ ਬੱਚੇ ਤੇ ਪਤਨੀ ਨਾਲ ਖੁਸ਼ ਜ਼ਿੰਦਗੀ ਜੀ ਰਿਹਾ ਹੈ, ਸਾਲ ਤੋਂ ਉੱਤੇ ਹੋ ਗਿਆ, ਪਰ ਫਿਰ ਵੀ ਮੇਰੇ ਤੋਂ ਭੁੱਲਿਆ ਨਹੀਂ ਜਾ ਰਿਹਾ। ਇਹ ਸਾਲ ਮੈਂ ਬਹੁਤ ਔਖਾ ਕੱਢਿਆ। ਦਿਨ ਸਮੇਂ ਸਭ ਸਾਹਮਣੇ ਹੱਸਦੀ ਤੇ ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਰੋ ਰੋ ਰਾਤ ਕੱਢਦੀ ਹਾਂ। ਗੁਰਮੀਤ ਦਾ ਦਰਦ ਸੁਣ ਬਹੁਤ ਗੁੱਸਾ ਆ ਰਿਹਾ ਸੀ ਮੈਨੂੰ ਗੁਰਵਿੰਦਰ 'ਤੇ। ਹੁਣ ਮੈਨੂੰ ਕੋਈ ਗੱਲ ਨਹੀਂ ਸੁੱਝ ਰਹੀ ਸੀ ਕਿ ਕਿਸ ਤਰ੍ਹਾਂ ਹਿੰਮਤ ਰੱਖਣ ਲਈ ਕਹਾਂ ਕਿ ਸਭ ਠੀਕ ਹੋ ਜੂ, ਕਿਉਂਕਿ ਮੈਨੂੰ ਪਤਾ ਉਹ ਬਹੁਤ ਪਿਆਰ ਕਰਦੀ ਸੀ ਗੁਰਵਿੰਦਰ ਨੂੰ ਤੇ ਕੁਝ ਵੀ ਕਰ ਜਾਂਦੀ ਸੀ ਉਸ ਦੀ ਖੁਸ਼ੀ ਲਈ। ਮੈਂ ਗੁਰਮੀਤ ਨੂੰ ਸਮਝਾਉਂਦੇ ਹੋਏ ਕਿਹਾ ਕਿ ਹੁਣ ਕੋਸ਼ਿਸ਼ ਕਰ ਉਹਨੂੰ ਭੁੱਲਣ ਦੀ, ਉਹਨੂੰ ਕਦੇ ਜ਼ਰੂਰ ਅਹਿਸਾਸ ਹੋਊ ਕਿ ਉਸ ਨੇ ਤੈਨੂੰ ਗਵਾ ਕੇ ਕੀ ਖੋਇਆ। ਗੁਰਮੀਤ ਨੇ ਫਿਰ ਜਵਾਬ ਦੇ ਮੈਨੂੰ ਚੁੱਪ ਕਰਵਾ ਦਿੱਤਾ ਕਿ ਜਦ ਉਹਨੂੰ ਅਹਿਸਾਸ ਹੋਣਾ ਸ਼ਾਇਦ ਬਹੁਤ ਦੂਰ ਹੋ ਜਾਣੀ ਉਦੋਂ ਵੀ, ਕਿਉਂਕਿ ਹੁਣ ਤੇ ਕੁਝ ਬਾਕੀ ਰਹਿ ਹੀ ਨਹੀਂ ਗਿਆ। ਫਿਰ ਗੁਰਮੀਤ ਨੇ ਕੰਮ ਕਰਨਾ ਕਹਿ ਕੇ ਫੋਨ ਕੱਟ ਦਿੱਤਾ, ਪਰ ਮੈਨੂੰ ਪਤਾ ਸੀ ਹੁਣ ਕਮਲੀ ਨੇ ਰੋਣਾ ਸੀ। ਮੇਰੇ ਸਾਹਮਣੇ ਖੁੱਲ੍ਹ ਕੇ ਰੋ ਜੋ ਨਹੀਂ ਸਕੀ। ਫੋਨ ਕੱਟਣ ਤੋਂ ਬਾਅਦ ਮੈਂ ਸੋਚਦੀ ਰਹੀ ਕਿ ਸੱਚੀਂ ਅੱਜ ਕਿੰਨਾ ਬਦਲ ਗਿਆ ਇਨਸਾਨ। ਪੁਰਾਣੇ ਸਮੇਂ ਵਿੱਚ ਤੇ ਘਰ ਦੇ ਕਿਸੇ ਜਾਨਵਰ ਵੇਚ ਦੇਣਾ ਤਾਂ ਕਈ ਦਿਨ ਉਦਾਸ ਦਿਨ ਰਹਿਣਾ। ਅੱਜ ਦੇ ਸਮੇਂ ਵਿੱਚ 11 ਸਾਲਾਂ ਪਿਆਰ ਕਰਕੇ ਵੀ ਛੱਡ ਜਾਂਦੇ ਤੇ ਜਿੰਦਾ ਦਿਲ ਟੁੱਟ ਜਾਂਦਾ ਹੈ, ਉਸ ਦੇ ਦਰਦ ਦਾ ਅਹਿਸਾਸ ਨਹੀਂ ਹੁੰਦਾ।
ਜਦ ਕਿ ਮੈਨੂੰ ਲੱਗਦਾ ਸੀ ਕਿ ਗੁਰਮੀਤ ਤੇ ਗੁਰਵਿੰਦਰ ਦਾ ਪਿਆਰ ਜ਼ਰੂਰ ਵਿਆਹ ਕਰਵਾ ਕੇ ਪੂਰਾ ਹੋਊ, ਕਿਉਂਕਿ ਇੰਨੇ ਸਾਲਾਂ ਵਿੱਚ ਉਹ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਮਝਦੇ ਸੀ। ਪਰ ਗੁਰਮੀਤ ਨੇ ਜੋ ਦੱਸਿਆ, ਉਸ ਨੇ ਮੇਰੇ ਵਿਚਾਰਾਂ ਨੂੰ ਗਲਤ ਸਾਬਤ ਕੀਤਾ। ਫਿਰ ਮੇਰੇ ਪਤੀ ਨੇ ਚਾਹ ਬਣਾਉਣ ਦੀ ਆਵਾਜ਼ ਦਿੱਤੀ ਤੇ ਮੈਂ ਆਪਣੇ ਕੰਮ ਵਿੱਚ ਲੱਗ ਗਈ। ਪਰ ਅੱਜ ਗੁਰਮੀਤ ਬਾਰੇ ਸੋਚ ਮਨ ਉਦਾਸ ਸੀ ਕਿ ਕਿੱਦਾਂ ਸਾਰੇ ਪਰਿਵਾਰ ਤੋਂ ਦਰਦ ਲੁਕੋ ਹੱਸ ਕੇ ਜਿਉਣ ਦੀ ਕੋਸ਼ਿਸ਼ ਕਰ ਰਹੀ ਹੋਊ। ਕਿਉਂ ਕੁੜੀਆਂ ਨੂੰ ਪਿਆਰ ਕਰਨ ਦੀ ਐਡੀ ਸਜ਼ਾ ਮਿਲਦੀ ਹੈ? ਪਲੀਜ਼, ਇਹ ਕਿਸੇ ਦੀ ਜ਼ਿੰਦਗੀ ਦੀ ਸੱਚੀ ਕਹਾਣੀ ਜਾਂ ਕੋਈ ਗਲਤ ਕਮੈਂਟ ਨਾ ਕਰਨਾ ਵੀ। ਕੁੜੀਆਂ ਵੀ ਧੋਖਾ ਦਿੰਦੀਆਂ ਨੇ, ਧੋਖਾ ਮੁੰਡੇ ਵੀ ਦਿੰਦੇ ਨੇ ਤੇ ਕੁੜੀਆਂ ਵੀ, ਪਰ ਕੁਝ ਸੱਚਾ ਪਿਆਰ ਕਰਨ ਵਾਲੇ ਵੀ ਬਦਨਾਮ ਹੋ ਜਾਂਦੇ ਹਨ। ਇਹ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।